ਫੋਟੋ ਸਾਰਿਆਂ ਦੇ
ਆ ਗਏ ਜੀ,
ਦੋ ਮਿੰਟ ਤੇ ਕਰਾਂਗੇ ਕਾਲ ਬੈਕ।
ਆ ਜਾਓ ਤੁਸੀਂ।
ਓਕੇ।
ਮੈਂ
ਤੁਸੀਂ ਆ ਜਾਓ ਅੱਗੇ।
ਦੇਖਿਓ ਭਾਈ, ਇੱਕ ਸਾਈਡ ਤੇ।
ਹੁਣ ਇੱਕ ਵਾਰੀ ਨਾ ਫੋਟੋ ਹੋ ਗਿਆ, ਵਲੰਟੀਅਰ ਨੂੰ ਪਿ- ਪਿੱਛੇ ਹੋ ਜਾਓ, ਪਿੰਡ ਵਾਲੇ ਨੂੰ ਅੱਗੇ ਕਰੋ। ਵਲੰਟੀਅਰ ਪਿੱਛੇ ਹੋ ਜਾਓ, ਪਿੰਡ ਵਾਲੇ ਨੂੰ ਅੱਗੇ ਕਰੋ।
ਹੋਵੋ ਤੁਸੀਂ ਬਿੱਲੂ, ਪਿੰਡ ਵਾਲੇ ਹੋਵੋ ਲਾਗੇ।
ਅੱਗੇ ਆਓ ਸਾਰੇ, ਆਓ ਜੀ, ਤੁਸੀਂ ਵੀ ਆਓ।
ਥੋੜੇ ਇੱਧਰ ਆ ਜਾਓ, ਥੋੜੇ ਇੱਧਰ ਆ ਜਾਓ। ਤੁਸੀਂ ਆ ਜਾਓ ਅੱਗੇ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਆਜੋ ਆਜੋ।
ਅੱਛਾ ਹੀ ਆ, ਲੱਗਣ ਲੱਗੇ।
ਇਹਨੂੰ ਹੋਵੋ, ਇਹਨੂੰ ਫਿਰ
ਕਿੱਥੇ ਸੱਦਣਾ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਇਹਨਾਂ ਨੂੰ ਇੱਧਰ ਨੂੰ ਕਰੋ ਫਿਰ।
ਸਾਰੇ ਇਕੱਠੇ ਕਰਕੇ ਨਾਲ।
ਇੱਧਰ ਆ ਜਾਓ।
Thank you ਜੀ।
ਹਾਂ, ਅੱਛਾ, ਕਿੰਨੇ ਸਟਾਫ ਦਾ ਇੱਥੇ?
ਮੈਮ, ਇੱਧਰ ਇੱਕ ਸੀ ਐਚ ਓ ਹੈਗੇ ਆ, ਡਾਕਟਰ ਮਨੀਸ਼ਾ, ਤੇ ਉਸ ਤੋਂ ਬਾਅਦ ਜਿਹੜੇ ਏ ਐਨ ਐਮ ਅੱਗੇ ਹੁੰਦੇ ਸੀਗੇ, ਉਹ ਪਿਛਲੇ ਅਗਸਤ ਵਿੱਚ ਰਿਟਾਇਰ ਹੋ ਗਏ ਆ। ਉਹਨਾਂ ਲਈ ਆਪਾਂ ਲੈਟਰ ਲਿਖੀ ਹੋਈ ਕਿ ਸਾਨੂੰ ਨਵੇਂ ਏ ਐਨ ਐਮ ਦਿਓ ਜਿਨ੍ਹਾਂ ਨੇ ਟੀਕਾਕਰਨ ਕਰਨਾ ਹੁੰਦਾ। ਉਹਨਾਂ ਦੀ ਜਗ੍ਹਾ ਤੇ ਮੈਂ ਹਰ ਹਫਤੇ ਆਪਣੇ ਬਿਲਗੇ ਤੋਂ ਇੱਕ ਏ ਐਨ ਐਮ ਦੀ ਟੈਂਪਰੇਰੀ ਡਿਊਟੀ ਲਗਾਈ ਹੋਈ ਹੈ।
ਓਕੇ।
ਉਸ ਤੋਂ ਬਾਅਦ ਮਲਟੀਪਰਪਸ ਹੈਲਥ ਵਰਕਰ ਮੇਲ ਹੁੰਦੇ, ਜਿਨ੍ਹਾਂ ਨੇ ਪਿੰਡ ਦੇ ਵਿੱਚ ਜਾ ਕੇ ਡੇਂਗੂ, ਮਲੇਰੀਆ, ਚਿਕਨਗੁਨੀਆ ਜਾਂ ਹੋਰ ਵੀ ਜਿਹੜੀਆਂ ਵੀ ਸੰਚਾਰਕ ਬਿਮਾਰੀਆਂ ਹੈਗੀਆਂ, ਉਹਨਾਂ ਦੇ ਬਾਰੇ ਸਾਰੀ ਨੌਲੇਜ ਦੇਣੀ ਹੁੰਦੀ ਹੈ ਤੇ ਨਾਲੇ ਸਲਾਈਡਾਂ ਵਗੈਰਾ ਬਣਾਉਣੀ ਹੁੰਦੀਆਂ।
ਓਕੇ।
ਉਹਨਾਂ ਦੀ ਪੱਕੀ ਪੋਸਟਿੰਗ ਇੱਥੇ ਹੀ ਹੈ, ਪਰ ਉਹਨਾਂ ਨੇ ਅ, ਉੱਪਰੋਂ ਡੀ ਐਚ ਐਸ ਤੋਂ ਡੈਪੂਟੇਸ਼ਨ ਲਗਾਈ ਹੋਈ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਉਹ ਸਿਰਫ ਸੋਮਵਾਰ ਆਪਾਂ ਕੋਲ ਹੁੰਦੇ ਆ। ਇਸ ਕਰਕੇ ਉਹ 'ਚ ਥੋੜਾ ਆਪਾਂ ਨੂੰ ਅ, ਇਹ ਸੁਵਿਧਾ- ਇਹ ਸੁਵਿਧਾ ਥੋੜ੍ਹੀ ਜਿਹੀ- ਥੋੜ੍ਹੀ ਜਿਹੀ ਘੱਟ ਹੈਗੀ ਹੈ ਸੁਵਿਧਾ।
ਇਹਨਾਂ ਦਾ ਮੈਨੂੰ ਲਿਖ ਕੇ ਭੇਜੋ, ਇਹਨਾਂ ਦੀ ਡੈਪੂਟੇਸ਼ਨ cancel ਕਰੀਏ। ਕਰਵਾ ਦਿੰਦੇ ਹਾਂ।
ਤੇ ਉਸ ਤੋਂ ਇਲਾਵਾ ਮੈਡਮ, ਚਾਰ ਪੰਜ ਆਪਣੀਆਂ ਅ, ਆਸ਼ਾ ਹੈਗੀਆਂ, ਕਿਉਂਕਿ ਪੰਜ ਹਜ਼ਾਰ ਦੀ ਆਬਾਦੀ ਹੈ ਤੇ ਇੱਕ ਹਜ਼ਾਰ ਦੇ ਪਿੱਛੇ ਆਪਣੀ ਇੱਕ ਆਸ਼ਾ ਹੁੰਦੀ ਹੈ।
ਓਕੇ।
ਤੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਜਿਹੜੀ ਹਜ਼ਾਰ ਹਜ਼ਾਰ ਦੀ ਪੋਪੂਲੇਸ਼ਨ ਹੈ, ਉਹਨਾਂ ਨੇ ਘਰੋਂ ਘਰੀ ਜਾ ਕੇ ਗਰਭਵਤੀ ਔਰਤਾਂ ਹੈ ਤੇ ਆਪਣੇ ਛੋਟੇ ਬੱਚੇ ਆ ਜਿਨ੍ਹਾਂ ਦੇ ਕਿ ਟੀਕਾਕਰਨ ਡਿਊ ਹੈਗਾ ਆ, ਤੇ ਬਜ਼ੁਰਗ ਹੈਗੇ ਆਪਣੇ, ਉਹਨਾਂ ਦੀ ਦੇਖਭਾਲ, ਤੇ ਕਿਸ਼ੋਰ ਅਵਸਥਾ 'ਚ ਕੋਈ ਲੜਕੀਆਂ ਜਾਂ ਕਿਸੇ ਨੂੰ ਵੀ ਜੋ ਵੀ ਪ੍ਰੋਬਲਮ ਹੈਗੀਆਂ, ਤੇ ਉਹ ਆ ਕੇ ਆਪਣੇ ਸੀ ਐਚ ਓ ਮੈਡਮ ਨੂੰ ਵੀ ਪੂਰੀ ਅ, ਜਾਣਕਾਰੀ ਦਿੰਦੀਆਂ। ਤੇ ਅਦਰਵਾਈਜ਼ ਸਰਕਾਰ ਵੱਲੋਂ ਇੱਕ ਸੌ ਚਾਰ।
ਅ, ਦਵਾਈਆਂ ਜਿਹੜੀਆਂ ਹੈਗੀਆਂ ਹਾਂਜੀ, ਹਾਲੇ ਮੈਡਮ ਉਹਦੇ ਵਿੱਚੋਂ ਕੁਝ ਪਿੱਛੋਂ ਸਪਲਾਈ ਨਹੀਂ ਆ ਰਹੀ, ਪਰ ਜਿੰਨੀਆਂ ਵੀ ਆਪਾਂ ਨੂੰ ਆ ਰਹੀਆਂ, ਉਹ ਸਾਰੀਆਂ ਦੀਆਂ ਸਾਰੀਆਂ।
ਇੱਥੇ ਨੇ? ਬਲੱਡ ਟੈਸਟ ਵਗੈਰਾ?
ਬਲੱਡ ਟੈਸਟ ਮੈਡਮ ਕਿਟਸ ਆ ਗਈਆਂ ਆਪਾਂ ਕੋਲ ਤੇ ਹਾਲੇ ਸੀਐਚਓਸ ਦੀ ਟ੍ਰੇਨਿੰਗ ਹੋਣੀ ਬਾਕੀ ਹੈ। ਉਹ ਮੈਡਮ ਆਪਣੀ ਇੱਕ ਤੋਂ ਛੇ ਤੱਕ ਸੀਆਰਐਮ ਟੀਮ ਦੀ ਵਿਜ਼ਿਟ ਕਰਕੇ ਟ੍ਰੇਨਿੰਗ ਫਿਲਹਾਲ ਪੋਸਟਪੋਨ ਹੋ ਗਈ ਸੀਗੀ ਤੇ ਜਿੱਦਾਂ ਹੀ ਟ੍ਰੇਨਿੰਗ ਹੋ ਗਈ ਸੀਐਚਓਸ ਦੀ, ਤੇ ਜਿਹੜੇ ਸੱਤ ਤਰ੍ਹਾਂ ਦੇ ਟੈਸਟ ਹੈਗੇ ਆਪਣੇ ਖੂਨ ਦੇ ਤੇ ਪਿਸ਼ਾਬ ਦੇ, ਤੇ ਉਹ ਇੱਥੇ ਅਵੇਲੇਬਲ ਹੋਣਗੇ ਆਪਣੇ।
ਠੀਕ ਹੈ, ਗਰਭਵਤੀ ਔਰਤਾਂ ਦਾ ਤਾਂ ਖਾਸ ਤੌਰ ਤੇ।
ਹਾਂਜੀ, ਗਰਭਵਤੀ ਔਰਤਾਂ ਦਾ, ਬਜ਼ੁਰਗਾਂ ਦਾ।
ਹੋਰ ਕਿਹੜੇ ਕਿਹੜੇ ਜਿਹੜੇ ਅ, ਸਾਡੇ ਜਿਵੇਂ ਆਮ ਆਦਮੀ ਕਲੀਨਿਕ 'ਚ ਇੰਜੈਕਸ਼ਨ ਨੇ, ਉਹ ਵੀ ਇੱਥੇ ਹੈਗੇ ਸਾਰੇ?
ਅ, ਮੈਡਮ ਜਿਹੜੇ ਆਮ ਆਦਮੀ ਕਲੀਨਿਕ ਵਾਲੇ ਇੰਜੈਕਸ਼ਨ ਹੈਗੇ, ਇੱਕ ਤਾਂ ਕੁੱਤੇ ਦੇ ਕੱਟੇ ਤੋਂ ਹੈਗਾ ਆ, ਉਹ ਕਿਉਂਕਿ ਹਾਲੇ ਸ਼ਾਰਟ ਚੱਲ ਰਹੀ ਸਪਲਾਈ, ਫਿਲਹਾਲ ਆਪਾਂ ਆਮ ਆਦਮੀ ਕਲੀਨਿਕ ਤੇ ਹੀ ਅਵੇਲੇਬਲ ਕਰਾ ਪਾਏ ਆ।
ਹੂੰ। ਠੀਕ।
ਅਦਰਵਾਈਜ਼ ਪਿੱਛੋਂ ਪ੍ਰਪੋਜ਼ਲ ਹੈਗਾ ਸਰਕਾਰ ਵੱਲੋਂ ਕਿ ਇੱਥੇ ਵੀ ਕੁੱਤੇ ਦੇ ਕੱਟੇ ਦਾ ਇੰਜੈਕਸ਼ਨ ਅਵੇਲੇਬਲ ਹੋਊਗਾ।
ਠੀਕ।
ਪਰ ਮੈਡਮ ਥੋੜੀ ਪ੍ਰੋਬਲਮ ਇਹ ਆ ਰਹੀ ਕਿ ਸ਼ਾਰਟ ਹੋਣ ਕਰਕੇ ਜਿੱਦਾਂ ਆਪਾਂ ਜਿੱਥੇ ਕਿ ਜਿੱਦਾਂ ਸੀਐਚਸੀ ਨੂਰਮਹਿਲ ਹੈਗੀ ਹੈ, ਕਿਸੇ ਵੇਲੇ ਜਦੋਂ ਆਪਣੇ ਇੱਕ ਟੀਕੇ ਚੋਂ ਆਪਣੇ ਪੰਜ ਟੀਕੇ ਨਿਕਲਦੇ ਆ, ਤੇ ਜੇ ਆਪਾਂ ਵੈਸੇ ਸਾਡੇ ਪਿੱਛੋਂ ਇਹ ਇੰਸਟਰਕਸ਼ਨ ਹੈ ਕਿ ਜੇ ਬਹੁਤ ਲੋੜਵੰਦ ਬੰਦਾ ਹੈਗਾ ਜਾਂ ਮਤਲਬ ਕਿ ਜਦੋਂ ਬਹੁਤ ਜ਼ਰੂਰੀ ਆ, ਆਪਾਂ ਨੇ ਵੇਸਟੇਜ ਵਗੈਰਾ ਧਿਆਨ ਨਹੀਂ ਦੇਣਾ, ਆਪਾਂ ਇੱਕ ਵਿੱਚੋਂ ਇੱਕ ਨੂੰ ਵੀ ਲਗਾ ਸਕਦੇ ਹਾਂ। ਪਰ ਸ਼ਾਰਟੇਜ ਹੋਣ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਦ ਤੱਕ ਆਪਣੇ ਪੰਜ ਮਰੀਜ਼ ਨਾ ਇਕੱਠੇ ਹੋ ਜਾਣ, ਆਪਾਂ ਥੋੜਾ ਉਹਨੂੰ ਸਰਫੇ ਨਾਲ ਵਰਤ ਲਈਏ, ਕਿਉਂਕਿ ਬਾਹਰੋਂ ਕਾਫੀ ਕੋਸਟਲੀ ਮਿਲਦਾ ਹੈਗਾ। ਅਦਰਵਾਈਜ਼ ਪਿੱਛੇ ਪ੍ਰਪੋਜ਼ਲ ਹੈਗੀ ਆ ਕਿ ਐਂਟੀ ਰੇਬੀਜ਼ ਵੈਕਸੀਨ ਇੱਥੇ ਅਵੇਲੇਬਲ ਹੋਏਗਾ।
ਠੀਕ।
ਤੇ ਬਾਕੀ ਫਿਲਹਾਲ ਜਿਹੜਾ ਐਂਟੀ ਸਨੇਕ ਵੈਨਮ ਵਗੈਰਾ ਹੈਗਾ ਆ, ਉਹ ਮੇਨ ਪੀਐਸਸੀ ਜਾਂ ਸੀਐਸਸੀ ਤੇ ਅਵੇਲੇਬਲ ਹੈਗਾ, ਕਿਉਂਕਿ ਇੱਥੇ ਛੋਟੇ ਡਾਕਟਰ ਹੁੰਦੇ ਆ ਜਿਨ੍ਹਾਂ ਨੂੰ ਕੁਝ ਬਿਮਾਰੀਆਂ ਦੀ ਹੀ ਟ੍ਰੇਨਿੰਗ ਹੈਗੀ ਆ।
ਐਮਬੀਬੀਐਸ ਹੁੰਦਾ ਨਾ?
ਨਹੀਂ ਮੈਡਮ, ਇੱਥੇ ਜਾਂ ਬੀਏਐਮਐਸ ਡਾਕਟਰ ਹੁੰਦੇ ਆ ਜਾਂ ਬੀਐਸਸੀ ਨਰਸਿੰਗ ਜਾਂ ਬੀਡੀਐਸ, ਜਿਨ੍ਹਾਂ ਨੂੰ ਕਿ ਅ, ਜਿਹੜੀ ਹੈਗੀ ਇਗਨੂ ਯੂਨੀਵਰਸਿਟੀ ਤੋਂ ਛੇ ਮਹੀਨਿਆਂ ਦਾ ਸਰਕਾਰ ਵੱਲੋਂ ਕੋਰਸ ਕਰਵਾਇਆ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਦਾ ਰਿਟਨ ਤੇ ਪ੍ਰੈਕਟੀਕਲ ਐਗਜ਼ਾਮ ਹੋਣ ਤੋਂ ਬਾਅਦ, ਸਰਟੀਫਿਕੇਟ ਦੇਣ ਤੋਂ ਬਾਅਦ ਉਹਨਾਂ ਨੂੰ ਹੈਲਥ ਐਂਡ ਵੈਲਨੈਸ ਜਾਂ ਆਯੁਸ਼ਮਾਨ ਆਰੋਗਿਆ ਕੇਂਦਰ ਤੇ ਪੋਸਟਿੰਗ ਉਹਨਾਂ ਨੂੰ ਮੈਡਮ ਦਿੱਤੀ ਜਾਂਦੀ ਹੈ।
ਠੀਕ ਹੈ, thank you ਜੀ। ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਚੂਹੇਕੀ ਦੇ ਵਿੱਚ ਵੈਲਨੈਸ ਸੈਂਟਰ ਦਾ ਅ, ਜਿਹੜਾ ਉਦਘਾਟਨ ਕੀਤਾ ਗਿਆ ਹੈ, ਤਕਰੀਬਨ ਅਠਾਈ ਲੱਖ ਰੁਪਏ ਦੀ ਅਮਾਉਂਟ ਦੇ ਨਾਲ ਤਿਆਰ ਕੀਤਾ ਗਿਆ ਇਹ ਵੈਲਨੈਸ ਸੈਂਟਰ, ਜਿਹੜਾ ਇਹ ਇਸ ਪਿੰਡ ਵਾਸਤੇ ਖਾਸ ਤੌਰ ਤੇ ਔਰ ਆਸੇ-ਪਾਸੇ ਛੋਟੇ-ਛੋਟੇ ਪਿੰਡ ਆ ਜਿੱਥੇ ਅ, ਸਿਹਤ ਦੀਆਂ ਕੋਈ ਸਹੂਲਤਾਂ ਨਹੀਂ ਹੈਗੀਆਂ, ਉਹਨਾਂ ਵਾਸਤੇ ਅ, ਇਹ ਵੈਲਨੈਸ ਸੈਂਟਰ ਜਿਹੜਾ ਸਰਕਾਰ ਦੇ ਵੱਲੋਂ ਅ, ਬਣਾਇਆ ਗਿਆ। ਇਹਦੇ ਵਿੱਚ ਤਕਰੀਬਨ ਚਾਰ ਪੰਜ ਚਾਰ ਤੋਂ ਪੰਜ ਮੈਂਬਰਾਂ ਦਾ ਸਟਾਫ ਜਿਹੜਾ ਹਰ ਵੇਲੇ ਅਵੇਲੇਬਲ ਹੁੰਦਾ ਔਰ ਜਿਹੜੀਆਂ ਸਾ- ਇਸ ਨਗਰ ਦੀਆਂ ਆਸ਼ਾ ਵਰਕਰਸ ਨੇ ਅ, ਜਾਂ ਜੇ ਇਸ ਨੂੰ ਪੰਜ ਹਜ਼ਾਰ ਦੀ ਆਬਾਦੀ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤਾ ਗਿਆ ਹੈ ਕਿ ਆਸ-ਪਾਸ ਦੇ ਵੀ ਜਿਹੜੇ ਪਿੰਡਾਂ ਦੀਆਂ ਆਸ਼ਾ ਵਰਕਰਸ ਆ, ਉਹਨਾਂ ਨੂੰ ਵੀ ਇੱਥੇ ਐਸੋਸੀਏਟ ਕੀਤਾ ਗਿਆ। ਪੰਜ ਆਸ਼ਾ ਵਰਕਰ, ਪੰਜ ਹਜ਼ਾਰ ਦੀ ਆਬਾਦੀ ਜਿਹੜੀ ਆ, ਉਹ ਆਸ਼ਾ ਵਰਕਰਸ ਹਰ ਵੇਲੇ ਇਹਨਾਂ ਦੇ ਨਾਲ ਐਸੋਸੀਏਟ ਰਹਿੰਦੀਆਂ। ਖਾਸ ਤੌਰ ਤੇ ਗਰਭਵਤੀ ਔਰਤਾਂ ਦਾ ਇਹ ਇੱਥੇ ਖਾਸ ਇਲਾਜ ਕੀਤਾ ਜਾਂਦਾ, ਘਰੀਂ ਜਾ ਕੇ ਉਹਨਾਂ ਦੇ ਇੰਜੈਕਸ਼ਨ ਲਾਏ ਜਾਂਦੇ ਆ। ਬੱਚਿਆਂ ਦੀ ਵੈਕਸੀਨੇਸ਼ਨ ਜਿਹੜੀ ਆ, ਉਹਦੇ ਵੱਲ ਖਾਸ ਧਿਆਨ ਦਿੱਤਾ ਜਾਂਦਾ ਔਰ ਬਾਕੀ ਜਿਹੜੀਆਂ ਜਨਰਲ ਟੈਸਟ।
ਕੁਛ ਟੈਸਟ ਤੇ ਕੁਛ ਦਵਾਈਆਂ ਜਿਹੜੀਆਂ ਨੇ, ਵੈਸੇ ਇੱਕ ਸੌ ਪੰਜ ਤਰ੍ਹਾਂ ਦੀਆਂ ਦਵਾਈਆਂ ਐਸਐਮਓ ਸਾਹਿਬ ਨੇ ਦੱਸਿਆ ਕਿ ਇੱਥੇ ਅਵੇਲੇਬਲ ਹੋਣਗੀਆਂ ਔਰ ਅਜੇ ਉਹਨਾਂ ਦੇ ਵਿੱਚੋਂ ਕੁਛ ਸ਼ਾਰਟੇਜ ਨੇ, ਔਰ ਬਾਕੀ ਜਿਹੜੀਆਂ ਦਵਾਈਆਂ ਸਾਡੇ ਬਿਲਕੁਲ ਨਾਲ ਇੱਥੇ ਸਿਵਲ ਹਸਪੀਟਲ ਹੈ, ਸੀ ਐਚ ਸੀ ਦੇ ਵਿੱਚ ਕੁੱਤੇ ਦੇ ਵੱਢਣ ਦਾ ਇੰਜੈਕਸ਼ਨ ਹੋ ਗਿਆ, ਸਨੇਕ ਬਾਈਟ ਦਾ ਇੰਜੈਕਸ਼ਨ ਹੋ ਗਿਆ, ਸੱਪ ਕੱਟਣ ਦਾ, ਉਹ ਸਾਰੇ ਇੰਜੈਕਸ਼ਨ ਉੱਥੇ ਅਵੇਲੇਬਲ ਨੇ। ਜੇ ਜ਼ਰੂਰਤ ਪਵੇ ਤਾਂ ਉੱਥੇ ਵੀ ਪੇਸ਼ੈਂਟ ਭੇਜਿਆ ਜਾ ਸਕਦਾ, ਉਹਨਾਂ ਦੇ ਕੋਲੋਂ ਡੋਜ਼ ਲੈ ਕੇ ਲਾਈ ਵੀ ਜਾ ਸਕਦੀ ਹੈ, ਇੱਥੇ ਵੀ ਲਾਈ ਜਾ ਸਕਦੀ ਹੈ। ਮੈਂ ਇਹ ਸਮਝਦੀ ਹਾਂ ਕਿ ਇਹ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ, ਸਰਕਾਰ ਦਾ ਇਹ ਇੱਕ ਬਹੁਤ ਨੇਕ ਉਪਰਾਲਾ ਜਿਹੜਾ ਆਮ ਲੋਕਾਂ ਵਾਸਤੇ ਆ, ਗਰੀਬਾਂ ਵਾਸਤੇ ਆ, ਜਿਨ੍ਹਾਂ ਨੂੰ ਦੂਰ ਦੁਰਾਡੇ ਜਿਹੜੇ ਛੋਟੇ ਛੋਟੇ ਇਲਾਜਾਂ ਵਾਸਤੇ ਜਾਂ ਮਹਿੰਗੇ ਇਲਾਜਾਂ ਵਾਸਤੇ ਜਾਂ ਫਿਰ ਜਿਹੜੇ ਡਾਕਟਰ ਜਿਨ੍ਹਾਂ ਦੀ ਕਾਬਲੀਅਤ ਨਹੀਂ ਹੁੰਦੀ, ਉਹ ਵੀ ਜਿਹੜੇ ਆ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦਾ, ਉਹਦੇ ਨੂੰ ਉਹਨੂੰ ਇੱਕ ਵੱਡਾ ਹੁਲਾਰਾ ਮਿਲਦਾ ਜੀ।
ਲੋਕਾਂ ਦੇ ਵਿੱਚ ਇਸ ਚੀਜ਼ ਦਾ ਸੀਗਾ ਕਿ ਐਮਪੀ ਵੇਲੇ ਦੀਆਂ ਤੁਹਾਡੇ ਇਸ ਪਿੰਡ ਦੇ ਵਿੱਚ ਕਿੰਨੀਆਂ ਗ੍ਰਾਂਟਾਂ ਲੱਗੀਆਂ ਜਾਂ ਪੰਜਾਬ ਸਰਕਾਰ ਦੀਆਂ, ਇਹ ਬੜਾ ਰੌਲਾ ਪੈ ਰਿਹਾ।
ਮੈਂ ਇਹਦੀ ਡਿਟੇਲ ਤੁਹਾਨੂੰ ਥੋੜੀ ਦੇਰ 'ਚ ਦੇ ਦਿੰਦੀ ਹਾਂ। ਕਿੰਦੇ ਕਿੱਥੇ ਆ ਦੇਈ ਮੈਂ ਜਰਾ ਦਿਓ ਜੀ। ਇੱਥੇ ਹਮੇਸ਼ਾ ਹੀ ਕੋਈ ਨਾ ਕੋਈ ਰੌਲਾ ਰਿਹਾ ਜੀ। ਜਿਨ੍ਹਾਂ ਪਿੰਡਾਂ ਦੇ ਵਿੱਚ ਬੰਦੇ ਜਿਹੜੇ ਆਪਣੇ ਆਪ ਨੂੰ ਵੱਡਾ ਲੀਡਰ ਕਹਾਉਂਦੇ ਨੇ, ਉਹਨਾਂ ਦੀ ਸੋਚ ਬੜੀ ਛੋਟੀ ਹੋ ਕੇ ਨਿਬੜਦੀ ਹੈ। ਛੋਟੀ ਸੋਚ ਮੈਂ ਤਾਂ ਕਹਿੰਦੀ ਹਾਂ ਕਿ ਗਰੀਬਾਂ ਤੋਂ ਗਰੀਬਾਂ ਤੋਂ ਸਹੂਲਤਾਂ ਨੂੰ ਦੂਰ ਰੱਖਣਾ, ਉਹਨਾਂ ਵਾਸਤੇ ਜਦਬਾਜੀ ਦੇ ਵਿੱਚ ਕੰਮ ਨਾ ਕਰਨਾ, ਇਦੋਂ ਛੋਟੀ ਸੋਚ ਕੋਈ ਨਹੀਂ ਹੋ ਸਕਦੀ। ਮੇਰਾ ਮਨੋਰਥ ਜਿਹੜਾ, ਮੇਰਾ ਏਜੰਡਾ ਜਿਹੜਾ, ਉਹ ਸਭ ਤੋਂ ਪਹਿਲਾਂ ਜਿਹੜੇ ਦੱਬੇ ਕੁਚਲੇ ਲੋਕ, ਜਿਹੜੇ ਗਰੀਬ ਮੁਹੱਲੇ ਨੇ, ਜਿਨ੍ਹਾਂ ਦੀ ਕਦੀ ਬਾਤ ਨਹੀਂ ਕਿਸੇ ਨੇ ਪੁੱਛੀ, ਚਾਹੇ ਸ਼ਹਿਰ ਹੋਵੇ ਚਾਹੇ ਪਿੰਡ ਹੋਵੇ, ਮੈਂ ਸਭ ਤੋਂ ਪਹਿਲਾਂ ਕੰਮ ਉੱਥੇ ਸਟਾਰਟ ਕਰਵਾਉਂਦੀ ਹਾਂ। ਇੱਥੇ ਪਿਛਲੇ ਇੱਕ ਸਾਲ ਤੋਂ ਜਿਹੜੀ ਹੈ ਨਾ ਉਹ ਤਸਲਬਾਜੀ ਚੱਲਦੀ ਆ ਰਹੀ ਆ ਕਿ ਇੱਥੇ ਚੂਹੇਕੀ ਦਾ ਹਿੱਸਾ ਤੋਤਿਆਣੀ ਆ, ਕਿ ਤੋਤਿਆਣੀ ਦੇ ਵਿੱਚ ਕੋਈ ਕੰਮ ਨਹੀਂ ਕਰਨਾ। ਉਹਨਾਂ ਦਾ ਇਹ ਏਜੰਡਾ ਆ ਕਿ ਤੋਤਿਆਣੀ ਦੇ ਵਿੱਚ ਕੋਈ ਕੰਮ ਨਹੀਂ ਕਰਨ ਦੇਣਾ। ਪਰ ਉਹਦੇ ਬਾਵਜੂਦ ਮੈਂ ਪਿਛਲੇ ਜਿਹੜੇ ਅਸੀਂ ਐਮਪੀ ਬਣਾਏ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹਨਾਂ ਦੇ ਕੋਲੋਂ ਮੈਂ ਜਿਹੜੀ ਇਹਨਾਂ ਵਾਸਤੇ ਫੰਡ ਲੈ ਕੇ ਆਈ ਸੀ, ਉਸ ਫੰਡ ਦੇ ਤੁਸੀਂ ਦੇਖੋ, ਮਤਲਬ ਛੋਟੀ ਸੋਚ ਦਾ ਇੱਕ ਹੋਰ ਨਤੀਜਾ ਕਿ ਜਿਹੜਾ ਫੰਡ ਮੈਂ ਲੈ ਕੇ ਆਈ ਸੀ, ਉਸ ਫੰਡ ਦੇ ਨਾਲ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਦਾ ਦੇ ਕੋਲੋਂ ਉਦਘਾਟਨ ਕਰਵਾਇਆ ਗਿਆ ਉਸ ਪਾਈਪਲਾਈਨ ਦਾ। ਫੰਡ ਮੈਂ ਲੈ ਕੇ ਆਈ ਸੀ ਸੁਸ਼ੀਲ ਰਿੰਕੂ ਜੀ ਰਿੰਕੂ ਜੀ ਕੋਲੋਂ, ਉਹਨਾਂ ਫੰਡਾਂ ਦੇ ਨਾਲ ਉਦਘਾਟਨ ਜਿਹੜਾ ਆ ਉਹ ਚਰਨਜੀਤ ਸਿੰਘ ਚੰਨੀ ਕੋਲੋਂ ਕਰਵਾਇਆ ਗਿਆ, ਜਦ ਕਿ ਹਜੇ ਤੱਕ ਇੱਕ ਵੀ ਰੁਪਈਆ ਚਰਨਜੀਤ ਸਿੰਘ ਚੰਨੀ ਦਾ ਇਸ ਪੰਚਾਇਤ ਦੇ ਖਾਤੇ ਵਿੱਚ ਅਜੇ ਵੀ ਨਹੀਂ ਆਇਆ, ਜਦ ਕਿ ਪਾਈਪਲਾਈਨ ਜਿਹੜੀ ਉਹ ਕੰਪਲੀਟ ਵੀ ਹੋ ਗਈ ਹੈ।
ਜਦ ਕਿ ਇਹ ਸੁਸ਼ੀਲ ਰਿੰਕੂ ਦਾ।
ਉਸ ਤੋਂ ਇਲਾਵਾ ਹੁਣ ਅਸੀਂ ਜਿਹੜਾ ਥੋੜੀ ਦੇਰ ਪਹਿਲਾਂ ਸਾਢੇ ਕੁ ਚਾਰ ਲੱਖ ਰੁਪਇਆ, ਇੱਥੇ ਇੱਕ ਬਹੁਤ ਬੁਰੀ ਹਾਲਤ ਹੈ ਇੱਕ ਗਲੀ ਦੀ, ਉਹਦੇ ਵਿੱਚ ਸੀਵਰ ਵੀ ਪਾਉਣਾ, ਉੱਥੇ ਇੰਟਰਲੋਕ ਵੀ ਲਾਉਣਾ, ਉਹਦੇ ਵਾਸਤੇ ਵੀ ਸਾਢੇ ਚਾਰ ਲੱਖ ਰੁਪਇਆ ਮੈਂ ਪਾਇਆ ਸੀਵਰ ਵਾਸਤੇ। ਔਰ ਦਸ ਲੱਖ ਰੁਪਇਆ ਹੋਰ ਅਸੀਂ ਜਿੱਥੇ ਇੰਟਰਲੋਕਿੰਗ ਹੋਣ ਵਾਲੀ ਆ ਉਹਦੇ ਉਹਦੇ ਵਾਸਤੇ ਜਿਹੜਾ ਅੱਜ ਜਾਂ ਕੱਲ੍ਹ ਸਾਡੇ ਰੰਗਲੇ ਪੰਜਾਬ ਦੀ ਗ੍ਰਾਂਟ ਜਿਹੜੀ ਬਣ ਇੱਥੇ ਖਾਤੇ ਦੇ ਵਿੱਚ ਇਹਨਾਂ ਦੇ ਆ ਰਹੀ ਆ, ਉਹ ਵੀ ਮੈਂ ਪਾਈ ਆ। ਮੇਰਾ ਜਿਹੜਾ ਸਮੁੱਚਾ ਟਾਰਗੇਟ ਸਭ ਤੋਂ ਪਹਿਲਾਂ ਤੋਤਿਆਣੀ ਹੋਏਗਾ ਕਿ ਇਹਨਾਂ ਦਾ ਜਨਜੀਵਨ ਜਿੰਨੀ ਦੇਰ ਨਹੀਂ ਸੁਧਰਦਾ ਉਨੀ ਦੇਰ ਹੋਰ ਕਿਤੇ ਪੈਸਾ ਜਿਹੜਾ ਉਹ ਨਹੀਂ ਇਸ ਨਗਰ ਦੇ ਵਿੱਚ ਲਾਇਆ ਜਾਊਗਾ। ਇਹਨਾਂ ਦਾ ਜਿਹੜਾ ਪਾਣੀ ਦਾ ਨਿਕਾਸ ਆ ਉਹ ਵੀ ਬੜਾ ਪ੍ਰਭਾਵਿਤ ਹੈ ਇੱਥੋਂ, ਉਸ ਪਾਣੀ ਦੇ ਨਿਕਾਸ ਨੂੰ ਵੀ ਛੇਤੀ ਸ਼ੁਰੂ ਕਰ ਰਹੇ ਹਾਂ, ਉਹਦੀ ਅਮਾਉਂਟ ਵੀ ਪਹਿਲਾਂ ਤੋਂ ਹੈਗੀ ਹੈ।
ਔਰ ਰੀਸੈਂਟਲੀ ਹੁਣੇ ਹੁਣੇ ਹਜੇ ਸੱਤਰ ਪਰਸੈਂਟ ਵਾਲੀਆਂ ਜਿਹੜੀਆਂ ਦੋ ਗ੍ਰਾਂਟਾਂ ਨੇ ਇਕੱਠੀਆਂ, ਉਹ ਤੁਸੀਂ ਪਿਛਲੇ ਦਿਨਾਂ 'ਚ ਹਰਪਾਲ ਸਿੰਘ ਜੀ ਚੀਮਾ ਹੋਣਾ ਦਾ ਬਿਆਨ ਪੜ੍ਹਿਆ ਹੋਣਾ, ਤਿੰਨ ਸੌ ਬੱਤੀ ਕਰੋੜ ਰੁਪਈਆ ਸਰਕਾਰ ਨੇ ਸਾਰੀਆਂ ਪੰਚਾਇਤਾਂ ਦੇ ਖਾਤੇ ਦੇ ਵਿੱਚ ਜਿਹੜਾ ਉਹ ਟ੍ਰਾਂਸਫਰ ਕਰਵਾਇਆ ਔਰ ਦੋ ਦੋ ਕਿਸ਼ਤਾਂ ਜਿਹੜੀਆਂ ਸੱਤਰ ਪਰਸੈਂਟ ਵਾਲੀਆਂ ਉਹ ਖਾਤਿਆਂ ਦੇ ਵਿੱਚ ਆ ਚੁੱਕੀਆਂ। ਉਹਦੇ ਨਾਲ ਵੀ ਅਸੀਂ ਕੰਮ ਕਰਾਂਗੇ। ਹੁਣ ਤੱਕ ਤਕਰੀਬਨ ਜੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂ ਤੇ ਜਿਹੜੀ ਹੁਣ ਤੱਕ ਦੀ ਸਾਡੀ ਗ੍ਰਾਂਟ ਆ, ਕਿਉਂਕਿ ਇਹਨਾਂ ਨੂੰ ਸਵਾਲ ਕੀਤਾ ਜਾਂਦਾ, ਸਾਡੇ ਵਲੰਟੀਅਰਸ ਨੂੰ ਸਵਾਲ ਕੀਤਾ ਜਾਂਦਾ, ਇਹਨਾਂ ਨੂੰ ਜ਼ਲੀਲ ਕੀਤਾ ਜਾਂਦਾ ਕਿ ਤੁਸੀਂ ਹੁਣ ਤੱਕ ਦਿੱਤਾ ਕੀ ਆ। ਦੋ ਲੱਖ ਰੁਪਈਆ ਜਿਹੜਾ ਅਨਟਾਈਡ ਫੰਡ ਦਾ ਜਿਹੜਾ ਚੱਲ ਰਿਹਾ ਕੰਮ, ਉਹਦਾ ਹਜੇ ਵੀ ਬਕਾਇਆ ਪਿਆ। ਵੀਹ ਹਜ਼ਾਰ ਰੁਪਇਆ ਜਿਹੜਾ ਉਹ ਟਾਈਡ ਫੰਡ ਦਾ ਸਾਡੇ ਕੋਲ ਇੱਥੇ ਇਹਨਾਂ ਦੇ ਕੋਲ ਪਿਆ, ਜਿਹਨੂੰ ਕਿਸੇ ਨੂੰ ਕੋਈ ਲੇਬਰ ਵਗੈਰਾ ਦੇਣੀ ਹੋਵੇ ਤਾਂ ਦਿੱਤੀ ਜਾ ਸਕਦੀ ਆ। ਚਾਰ ਲੱਖ ਰੁਪਇਆ ਇੰਟਰਲੋਕ ਦੇ ਲਈ ਜਗਤਾਰ ਸਿੰਘ ਫਿਰਨੀ ਤੋਂ ਥੜੇ ਤੱਕ ਦੀ ਜਿਹੜੀ ਫਿਰਨੀ ਆ ਉਹਦਾ ਆ, ਤੇ ਪੰਜ ਲੱਖ ਰੁਪਈਆ ਅਸੀਂ ਜਿਹੜਾ ਗਊਸ਼ਾਲਾ ਵਾਲਾ ਜਿਹੜਾ ਸਾਡਾ ਤਲਾਬ ਆ ਉਹਦੇ ਵਾਸਤੇ ਇਹਨਾਂ ਦਾ ਇਹਨਾਂ ਦੇ ਇਹਨਾਂ ਦਾ ਹੀ ਹਿੱਸਾ ਆ ਉਹ ਚੂਹੇ ਕੀ ਦਾ ਹੀ। ਇੱਕ ਲੱਖ ਰੁਪਈਆ ਬੱਸ ਸਟੈਂਡ ਦੀ ਸ਼ੈੱਡ ਵਾਸਤੇ ਰੰਗਲਾ ਪੰਜਾਬ ਦੇ ਵਿੱਚ ਅਲੱਗ ਤੋਂ ਪਾਇਆ ਗਿਆ। ਮਹੱਲਾ ਤੋਤਿਆਣੀ ਸੀਵਰੇਜ ਤੇ ਇੰਟਰਲੋਕਿੰਗ ਦੀ ਉਸਾਰੀ ਵਾਸਤੇ ਦਸ ਲੱਖ ਰੁਪਈਆ ਰੀਸੈਂਟਲੀ ਰੰਗਲੇ ਪੰਜਾਬ ਦੇ ਖਾਤੇ ਦੇ ਵਿੱਚੋਂ ਇਹਨਾਂ ਦੇ ਖਾਤੇ ਦੇ ਵਿੱਚ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਟ੍ਰਾਂਸਫਰ ਹੋ ਜਾਣਾ, ਜਿਹਦੇ ਨਾਲ ਅਸੀਂ ਇਹ ਕੰਮ ਸ਼ੁਰੂ ਕਰਨਾ। ਔਰ ਸੱਤ ਲੱਖ ਰੁਪਈਆ ਅਸੀਂ ਜਿਹੜਾ ਪੰਜਾਬ ਨਿਰਮਾਣ ਦੇ ਵਿੱਚ ਭੂਤਨਾਥ ਮੰਦਿਰ ਵਾਲੇ ਸੀਵਰੇਜ ਸੀਵਰੇਜ ਵਾਸਤੇ ਵੀ ਦਿੱਤਾ ਸੀ, ਜਿਹਦਾ ਉਦਘਾਟਨ ਚੰਨੀ ਹੋਣੀ ਕਰੀ ਫਿਰਦੇ ਆ। ਔਰ ਸਾਡੇ ਵਲੰਟੀਅਰਸ ਨੂੰ, ਸਾਡੇ ਵੋਟਰਸ ਨੂੰ ਜਲੀਲ ਕਰਦੇ ਇਹ ਲੋਕ ਕਿ ਤੁਸੀਂ ਲੈ ਕੇ ਕੀ ਆਏ। ਮਤਲਬ ਮੇਰੀ ਇੱਥੇ ਕਹਿਣ ਦੀ ਗੱਲ ਸਿਰਫ ਇਹ ਸੁਣਾਉਣ ਦਾ, ਸੁਣਾਉਣਾ ਜ਼ਰੂਰੀ ਨਹੀਂ ਹੁੰਦਾ, ਜਿਹੜੇ ਪਿੰਡ ਦੇ ਵਿੱਚ ਪੈਸੇ ਪਏ ਉਹ ਖਰਚਣਾ ਪੰਚਾਇਤ ਦਾ ਫਰਜ਼ ਹੁੰਦਾ। ਇਹ ਵੀ ਫਰਜ਼ ਹੁੰਦਾ ਕਿ ਜਿੱਥੇ ਪਹਿਲਾਂ ਕਦੀ ਨਹੀਂ ਕੰਮ ਹੋਇਆ, ਸਭ ਤੋਂ ਪਹਿਲਾਂ ਉੱਥੇ ਕੰਮ ਕੀਤਾ ਜਾਵੇ। ਇਹ ਸਦਾ ਹੀ ਮਤਲਬ ਇਹ ਇਹਨੂੰ ਅਣਗੌਲਿਆ ਕੀਤਾ ਗਿਆ। ਉਹਨਾਂ ਨੇ ਆਪਣੀਆਂ ਪੱਕੀਆਂ ਵੋਟਾਂ ਜਿਹੜੀਆਂ ਵੱਡੇ ਲੀਡਰਾਂ ਨੇ ਪਿੰਡ ਦੇ ਵਿੱਚ ਰੱਖੀਆਂ ਆ, ਔਰ ਇਹ ਇਹਨਾਂ ਲੋਕਾਂ ਨੂੰ ਹਮੇਸ਼ਾ ਵੋਟਾਂ ਇਹਨਾਂ ਦੀਆਂ ਲੈਂਦੇ ਰਹੇ ਆ, ਪਰ ਹਮੇਸ਼ਾ ਹੀ ਇਗਨੋਰ ਕੀਤਾ ਇਹਨਾਂ ਨੂੰ।
ਤੋਤਿਆਣੀ ਨਾਲ ਵਿਤਕਰੇ ਦਾ ਕਾਰਨ ਕੀ ਮੰਨਦੇ ਹੋ?
ਇਹ ਹੁਣ ਕਿਉਂਕਿ ਇੱਥੇ ਗਰੀਬ ਤਬਕਾ ਸਾਰਾ ਵਸਦਾ ਔਰ ਅਮੀਰਾਂ ਦੀਆਂ ਦੋਸਤੀਆਂ ਵੀ ਅਮੀਰਾਂ ਦੇ ਨਾਲ ਜਾਂ ਵੱਡਿਆਂ ਦੇ ਨਾਲ, ਪੱਕਿਆਂ ਦੇ ਨਾਲ, ਔਰ ਗਰੀਬਾਂ ਦੀ ਗਰੀਬਾਂ ਲਈ ਤਾਂ ਅਸੀਂ ਹਾਂ ਸਿਰਫ, ਕਿਉਂਕਿ ਅਸੀਂ ਅਸੀਂ ਸਮਝਦੇ ਹਾਂ ਕਿ ਇਹਨਾਂ ਦੀਆਂ ਅਸੀਸਾਂ, ਇਹਨਾਂ ਦੇ ਸਾਥ ਦੇ ਨਾਲ ਹੀ ਅਸੀਂ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਵੀ ਕੰਮ ਹੋਊਗਾ ਉਹ ਤੋਤਿਆਣੀ ਦੇ ਵਿੱਚ ਹੀ ਹੋਊਗਾ। ਇਹ ਤੋਂ ਬਾਅਦ ਮੈਂ ਹੋਰ ਵੀ ਤੁਹਾਨੂੰ ਦੱਸਦੀ, ਤਿੰਨ ਲੱਖ ਰੁਪਈਆ ਕਲੋਨੀ ਵਿੱਚ ਜਿਹੜਾ ਸੀਵਰ ਆ ਉਹਦਾ ਉਹਦਾ ਪਾਇਆ ਗਿਆ, ਤਿੰਨ ਲੱਖ ਗਲੀਆਂ ਵਿੱਚ ਇੰਟਰਲੋਕ ਦਾ ਖਰਚਿਆ ਗਿਆ ਹੁਣ ਤੱਕ, ਢਾਈ ਲੱਖ water supply, bore, gate gate ਦੀ ਵਾਲ ਤੇ ਟੈਂਕੀ ਦੀ ਵੱਡੀ ਮੋਟਰ ਇਹਦੇ ਵਾਸਤੇ ਖਰਚਾ ਗਿਆ। ਤਿੰਨ ਲੱਖ ਤੋਤਿਆਣੀ ਮੁਹੱਲੇ ਅੱਗੇ ਨਹਿਰ ਨਾਲ ਜਿਹੜਾ ਸੀਵਰ ਪਾਇਆ ਜਾ ਰਿਹਾ ਉਹਦੇ ਉੱਤੇ ਖਰਚੇ ਗਏ। ਢਾਈ ਲੱਖ ਰੁਪਇਆ ਤੋਤਿਆਣੀ ਮੁਹੱਲੇ ਸਮਰਸੀਬਲ ਬੋਰ ਜਿਹੜੇ ਚਾਰ ਕੀਤੇ ਗਏ ਆ। ਦੋ ਲੱਖ ਰੁਪਇਆ ਐਸੀ ਧਰਮਸ਼ਾਲਾ ਵਿੱਚ ਇੰਟਰਲੋਕ ਲਾਈ ਗਈ ਆ। ਅੱਠ ਲੱਖ ਰੁਪਇਆ ਤੋਤਿਆਣੀ ਛੱਪੜ ਦੀ ਸਫਾਈ ਕਰਵਾਈ ਗਈ ਜਿਹੜੀ ਉਹ। ਇਹ ਪੈਸੇ ਹੁਣ ਤੱਕ ਅਸੀਂ ਇਸ ਪਿੰਡ ਦੇ ਵਿੱਚ ਇਸ ਸਰਕਾਰ ਦੀ ਗ੍ਰਾਂਟ ਦੇ ਲੱਗੇ ਆ, ਜਿੰਨੇ ਮੈਂ ਤੁਹਾਨੂੰ ਹੁਣ ਤੱਕ ਸੁਣਾਏ ਆ।
ਮੈਂ ਸਿਰਫ ਸਾਰੇ ਜਿਹੜੇ ਸਾਡੇ ਤੋਤਿਆਣੀ ਵਾਲੇ ਵੀ ਆ, ਸਾਰੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਕਿ ਤੁਸੀਂ ਕਿਸੇ ਗੱਲੋਂ ਤੁਹਾਨੂੰ ਦੱਬਣ ਦੀ ਜ਼ਰੂਰਤ ਨਹੀਂ ਹੈਗੀ, ਕਿਸੇ ਗੱਲੋਂ ਡਰਨ ਦੀ ਜ਼ਰੂਰਤ ਨਹੀਂ ਹੈਗੀ। ਜਿਹਦਾ ਜੇ ਨਹੀਂ ਹੈਗੇ ਤੇ ਨਾ ਸਹੀ, ਅਸੀਂ ਖੜ੍ਹੇ ਹਾਂ। ਸਾਡੇ ਕੋਲੋਂ ਫਿਰ ਜਿੱਦਾਂ ਕੰਮ ਕਰਾ ਹੋਊਗਾ, ਅਸੀਂ ਤੁਹਾਡਾ ਕੰਮ ਹਰ ਹਾਲਤ ਦੇ ਵਿੱਚ ਕਰਾਵਾਂਗੇ। ਮੈਂ ਨਗਰ ਪੰਚਾਇਤ ਨੂੰ, ਖਾਸ ਤੌਰ ਤੇ ਸਰਪੰਚ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ। ਜਦੋਂ ਚੁਣੇ ਜਾਂਦੇ ਹੋ, ਤੁਸੀਂ ਸਾਰਿਆਂ ਦੇ ਹੀ ਹੋ। ਤੁਸੀਂ ਤੱਕੜੀ ਫੜ ਕੇ ਹੱਥ ਦੇ ਵਿੱਚ ਇਸ ਨਗਰ ਦਾ, ਇੱਥੇ ਆਪਣੇ ਸਾਰੇ ਗਰੀਬ ਭਾਈਚਾਰੇ ਦੀ ਤੁਸੀਂ ਬਾਂਹ ਫੜੋ, ਰਲ ਮਿਲ ਕੇ ਕੰਮ ਕਰੋ। ਕਿਸੇ ਕਿਸਮ ਦੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਪੰਚਾਇਤ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਰਪੰਚ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜਦੋਂ ਮਰਜ਼ੀ ਮੇਰੇ ਨਾਲ ਸ਼ੇਅਰ ਕਰ ਸਕਦੇ ਆ। ਜਿੱਥੇ ਪੈਸਿਆਂ ਦੀ ਜ਼ਰੂਰਤ ਹੈ, ਸਰਪੰਚ ਵੀ ਸਾਨੂੰ ਦੱਸੇ ਕਿੱਥੇ ਪੈਸਿਆਂ ਦੀ ਜ਼ਰੂਰਤ ਹੈ, ਸਾਡੇ ਕੋਲ ਗ੍ਰਾਂਟ ਦੀ ਮੰਗ ਕਰੇ, ਅਸੀਂ ਉਹਦੇ ਤੇ ਵੀ ਪਹਿਰਾ ਦੇਵਾਂਗੇ ਜੀ। ਧੰਨਵਾਦ ਜੀ। ਚਲੋ ਜੀ, ਵਿਜ਼ਿਟ ਕਰ ਲਈਏ ਅੰਦਰੋਂ।
ਮੈਡਮ ਮੈਡਮ, ਆਮ ਆਦਮੀ ਕਲੀਨਿਕ ਦੀ ਤਰਜ਼ ਤੇ ਇੱਥੇ ਵੀ ਸਰਕਾਰ ਵੱਲੋਂ ਬਾਰਾਂ ਪ੍ਰੋਗਰਾਮ ਲਿਆ, ਮਤਲਬ ਕਿ ਬਾਰਾਂ ਤਰ੍ਹਾਂ ਦੇ ਪੈਕੇਜ ਜਿਹੜੇ ਹੈਗੇ ਦੇਣ ਦਾ ਉਪਰਾਲਾ ਪੂਰਾ।
ਹਾਂ। ਹੂੰ
ਉਹਦੇ ਵਿੱਚ ਮੈਮ, ਜਿਸ ਤਰ੍ਹਾਂ ਮੈਂ ਅੱਗੇ ਵੀ ਦੱਸਿਆ, ਗਰਭਵਤੀ ਔਰਤਾਂ ਹੈ, ਬਜ਼ੁਰਗਾਂ ਦਾ ਔਰ ਬੱਚਿਆਂ ਦਾ ਇਮਿਊਨਾਈਜੇਸ਼ਨ।
ਹੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ। ਅੱਛਾ, Thank you. Thank you.
बेटा, इसको फोल्ड करवा।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਮੈਂ ਇੱਥੇ ਇੱਕ ਵਾਰੀ ਆਜੋ, ਆਜੋ, ਤੁਸੀਂ ਨਾਲ ਆਜੋ, ਆਜੋ, ਇੱਧਰ ਆਜੋ ਨਾਲ।
ਮੈਮ, ਇਹ ਸਾਡੀਆਂ ਆਸ਼ਾ ਹੈ ਸਾਰੀਆਂ ਜਿਹੜੀਆਂ ਯੂਨੀਫਾਰਮ 'ਚ ਹੈਗੇ।
ਅੱਛਾ, Thank you.
ਇੱਧਰੋਂ ਦੀ ਕਰ ਲੈਂਦੇ ਮੈਮ, ਇੱਧਰ ਸੀ ਐਚ ਓ ਜਿਹੜੇ ਡਾਕਟਰ ਹੈ ਆਪਣੇ, ਉਹਨਾਂ ਦਾ ਰੂਮ ਹੈਗਾ।
ਓਕੇ।
ਹਾਂਜੀ ਮੈਮ, ਜਿਵੇਂ ਪੇਸ਼ੈਂਟ ਫਿਲਹਾਲ ਇੱਧਰ ਹਾਲੇ ਆਨਲਾਈਨ ਵਾਲਾ ਸਿਸਟਮ ਹਾਲੇ ਇਨ ਪ੍ਰੋਗਰੈਸ ਹੈਗਾ।
ਓਕੇ।
ਪਿੱਛੋਂ ਸੁਜੈਸ਼ਨ ਹੈਗੀ ਆ ਕਿ ਇਹਨਾਂ ਦਾ ਵੀ ਆਮ ਆਦਮੀ ਕਲੀਨਿਕ ਦੇ ਤਰਜ਼ ਤੇ ਆਨਲਾਈਨ ਕੀਤਾ ਜਾਵੇ, ਪਰ ਹਾਲੇ ਸਟਾਫ ਪੂਰਾ ਨਾ ਹੋਣ ਕਰਕੇ ਫਿਲਹਾਲ ਮੈਮ ਆਫਲਾਈਨ ਚੱਲ ਰਿਹਾ।
ਹੂੰ
ਇਹਨਾਂ ਨੂੰ ਦਵਾਈਆਂ ਵਗੈਰਾ ਆਨਲਾਈਨ ਇਸ਼ੂ ਹੁੰਦੀਆਂ।
ਓਕੇ।
ਮੈਮ, ਮੈਂ ਵੈਸੇ ਰੂਮਸ ਬਣਾਏ ਹੋਏ ਆ, ਉਹਨਾਂ ਦੇ ਨਾਲ ਅਟੈਚ ਬਾਥਰੂਮ ਹੈ। ਮੈਮ, ਇਹ ਇੱਕ ਸੈਪਰੇਟ ਐਗਜ਼ਾਮੀਨੇਸ਼ਨ ਰੂਮ ਰੱਖਿਆ ਹੋਇਆ, ਜਿਹਦੇ ਵਿੱਚ ਪੇਸ਼ੈਂਟ ਦਾ ਬੈੱਡ ਲਗਾਇਆ ਹੋਇਆ ਉਹਨਾਂ ਨੇ, ਤੇ ਲੇਡੀਜ਼ ਵਗੈਰਾ, ਜਿੱਦਾਂ ਗਰਭਵਤੀ ਔਰਤਾਂ ਆਉਂਦੀਆਂ, ਸਾਰਾ ਉਹਨਾਂ ਨੂੰ ਇੱਧਰ ਆਪਾਂ ਅਲੱਗ ਨਾਲ।
ਹੂੰ ਠੀਕ ਹੈ। ਹੂੰ
ਮੈਮ, ਇਹ ਬੱਚਿਆਂ ਦੇ, ਹਾਂਜੀ, ਬੱਚਿਆਂ ਦਾ ਵੇਖ ਕਰਨ ਲਈ ਹੈ।
ਬੱਚੇ ਬੱਚਾ ਦਾ ਵੇਟ।
ਇਹ ਮੈਮ ਗਰਭਵਤੀ ਔਰਤਾਂ ਦਾ ਵੇਖ ਕਰਨ ਲਈ ਹੈ ਔਰ ਇਲੈਕਟ੍ਰਿਸਿਟੀ ਦੇ ਨਾਲ ਇਹ ਵੇਇੰਗ ਮਸ਼ੀਨ ਚੱਲਦੀ ਹੈ।
ਓਕੇ, ਮਤਲਬ ਉਹਨਾਂ ਦਾ ਸਪੈਸ਼ਲ ਚੈੱਕਅਪ ਵਾਸਤੇ।
ਹਾਂਜੀ ਹਾਂਜੀ।
ਮੈਮ, ਇਹਦੇ ਵਿੱਚ ਲੈਬ ਸਟਾਰਟ ਹੋਏਗੀ। ਫਿਲਹਾਲ ਇਹ ਲੈਬ ਹੀ ਏਅਰ ਮਾਰਕਡ ਹੈ ਰੂਮ ਮੈਡਮ।
ਓਕੇ।
ਮੈਡਮ, ਅੱਗੇ ਤਿੰਨ ਵਾਸ਼ਰੂਮਸ ਹੈਗੇ ਜੀ।
ਠੀਕ ਹੈ।
ਮੈਮ, ਇੱਕ ਇਹਨਾਂ ਦੀ ਕਿਚਨ ਹੈ ਛੋਟੀ ਜਿਹੀ ਮੈਮ।
ਇਹ ਕੀ ਹੈ?
ਇੱਧਰ ਮੈਡਮ ਸਾਰਾ ਇਮਿਊਨਾਈਜੇਸ਼ਨ ਹੋਏਗਾ, ਜਿਹੜੇ ਵੀ ਟੀਕਾਕਰਨ ਹੋਏਗਾ ਨਾ ਮੈਡਮ, ਆਸ਼ਾਸ ਆਪਣੇ ਆਪਣੇ ਏਰੀਆ 'ਚੋਂ ਲੈ ਕੇ ਆਣਗੇ ਬੱਚਿਆਂ ਨੂੰ, ਉਹ ਸਾਰਾ ਇੱਧਰ ਹੋਏਗਾ, ਕਿਉਂਕਿ ਆਪਾਂ ਟੀਕਿਆਂ ਨੂੰ ਇੱਕ ਪਾਰਟਿਕੂਲਰ ਟੈਂਪਰੇਚਰ ਤੇ ਰੱਖਣਾ ਹੁੰਦਾ।
ਓਕੇ। ਠੀਕ ਠੀਕ।
ਮੈਮ, ਇਹ ਸਾਰੇ ਵਾਸ਼ਰੂਮਸ ਹੈਗੇ, ਪਬਲਿਕ ਯੂਜ਼ ਲਈ ਵੀ ਹੈ।
ਅੱਛਾ।
ਇੱਕ ਵਾਸ਼ਰੂਮ ਮੈਮ ਇਹਨਾਂ ਦੇ ਆਪਣੇ ਯੂਜ਼ ਲਈ ਹੈ।
ਓਕੇ, ਠੀਕ ਹੈ।
ਉਹ ਮੈਮ ਲੈਬ ਦੀ ਇੱਕ ਰੂਮ ਆਲਰੇਡੀ ਏਅਰ ਮਾਰਕਡ ਹੈਗਾ।
ਠੀਕ ਠੀਕ ਠੀਕ, ਗੁੱਡ।